ਪੁਲਿਸ ਟੀਮਾਂ ਸ਼ੁੱਕਰਵਾਰ ਸਵੇਰੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਖਾਲਿਸਤਾਨ ਸਮਰਥਕ ਅੰਮ੍ਰਿਤਪਾਲ ਸਿੰਘ ਦੇ ਸੱਤ ਸਾਥੀਆਂ ਨੂੰ ਅੰਮ੍ਰਿਤਸਰ ਲੈ ਕੇ ਆਈ। ਇਹ ਟੀਮਾਂ ਡਿਬਰੂਗੜ੍ਹ ਤੋਂ ਹਵਾਈ ਰਸਤੇ ਅਤੇ ਫਿਰ ਦਿੱਲੀ ਦੇ ਸੜਕ ਤੋਂ ਹੁੰਦੇ ਹੋਏ ਅਜਨਾਲਾ ਪਹੁੰਚੀਆਂ। ਸਾਰੇ ਮੁਜਰਮਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਚਾਰ ਦਿਨਾਂ ਦਾ ਪੁਲਿਸ ਰਿਮਾਂਡ ਤੇ ਭੇਜਿਆ ਗਿਆ। ਮੁਲਜ਼ਮਾਂ ਨੇ ਫਰਵਰੀ ਦੋ ਹਜ਼ਾਰ ਤੇਈ ਵਿੱਚ ਅਜਨਾਲਾ ਪੁਲਿਸ ਸਟੇਸ਼ਨ ਤੇ ਹਮਲਾ ਕੀਤਾ ਸੀ ਅਤੇ ਕਈ ਪੁਲਿਸ ਵਾਲੇ ਵੀ ਜ਼ਖਮੀ ਹੋ ਗਏ ਸਨ। ਅੰਮ੍ਰਿਤਪਾਲ ਦੇ ਸਾਥੀਆਂ ਨੂੰ ਪੱਚੀ ਮਾਰਚ ਨੂੰ ਅਜਨਾਲਾ ਅਦਾਲਤ ਵਿੱਚ ਦੁਬਾਰਾ ਪੇਸ਼ ਕੀਤਾ ਜਾਵੇਗਾ। ਇਸ ਸੰਬੰਧੀ ਗੱਲਬਾਤ ਕਰਦੇ ਹਾਂ ਪੁਲਿਸ ਅਧਿਕਾਰੀਆਂ ਨਾਲ ਅਤੇ ਵਕੀਲ ਸਾਹਿਬਾਨਾਂ ਨਾਲ, ਕੀ ਕਹਿਣਾ ਹੈ ਉਹਨਾਂ ਦਾ।
ਜੀ ਸਰ, ਜਿਹੜਾ ਅੱਜ ਕੋਰਟ 'ਚ ਪੇਸ਼ ਕੀਤਾ ਗਿਆ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਅੱਜ ਅ, ਜਿਹੜੇ ਪਹਿਲਾਂ ਐਨਐਸਏ ਤਹਿਤ ਦੋਸ਼ੀ ਬੰਦ ਸੀਗੇ, ਉਹਨਾਂ ਚੋਂ ਸੱਤ ਦੋਸ਼ੀਆਂ ਨੂੰ ਜਿਹੜਾ ਵਾ ਅੱਜ ਅਰੈਸਟ ਕਰਕੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ, ਜਿਨ੍ਹਾਂ ਦਾ ਪੱਚੀ ਤਰੀਕ ਤੱਕ ਜਿਹੜਾ ਵਾ ਉਹ ਅ, ਰਿਮਾਂਡ ਮਿਲਿਆ।
ਸਰ, ਕੀ ਨਾਮ ਹੈ ਜੀ ਇਹਨਾਂ ਦੇ ਸੱਤ ਬੰਦਿਆਂ ਦਾ ਕੀ ਨਾਮ ਹੈ ਜੀ?
ਸਰ
ਸਰ ਇਹਨਾਂ ਤੋਂ ਪਹਿਲਾਂ, ਸਰ ਪਹਿਲਾਂ ਕਿੱਥੇ, ਸਰ ਪਹਿਲਾਂ ਕਿਹੜੀ ਜੇਲ੍ਹ ਸੀ, ਹੁਣ ਕਿਹੜੇ ਕੇਸ ਲਿਆਂਦੇ ਨੇ?
ਇਹ ਉਨਤਾਲੀ ਬਟਾ ਤੇਈ ਸਾਡਾ ਥਾਣੇ ਅਜਨਾਲੇ ਦਾ ਮੁਕੱਦਮਾ ਸੀਗਾ ਜੀ, ਉਹਦੇ ਵਿੱਚ ਅਸੀਂ ਇਹਨਾਂ ਨੂੰ ਅਰੈਸਟ ਕੀਤਾ। ਪਹਿਲਾਂ ਇਹ ਸਾਰੇ ਜਿਹੜੇ ਦੋਸ਼ੀ ਨੇ, ਇਹ ਐਨਐਸਏ ਤਹਿਤ ਜਿਹੜਾ ਡਿਬਰੂਗੜ੍ਹ ਬੰਦ ਸੀਗੇ, ਉੱਥੋਂ ਰਿਹਾਈ ਹੋਣ ਤੇ ਅਸੀਂ ਇਸ ਮੁਕੱਦਮੇ ਵਿੱਚ ਗ੍ਰਿਫਤਾਰ ਕਰਕੇ ਉਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਹੈ, ਜਿਹੜਾ ਸਾਨੂੰ ਪੱਚੀ ਤਰੀਕ ਤੱਕ ਇਹਨਾਂ ਦਾ ਪੁਲਿਸ ਰਿਮਾਂਡ।
ਸਰ, ਕੀ ਤੁਹਾਡੇ ਵੱਲੋਂ ਦਲੀਲ ਪੇਸ਼ ਕੀਤੀ, ਕਿਉਂਕਿ ਉਹਨਾਂ ਦੇ ਵਕੀਲ ਕਹਿ ਰਹੇ ਸੀ ਕਿ ਅ, ਅ, ਪਰਚਾ ਬੇਬੁਨਿਆਦ ਹੈ?
ਵੇਖੋ, ਇਹ ਤੁਸੀਂ ਉਦੋਂ ਸਾਰੇ ਮੌਕੇ ਤੇ ਹਾਜ਼ਰ ਸੀਗੇ, ਤੁਹਾਨੂੰ ਪਤਾ ਸੀਗਾ ਇਸ ਕੇਸ ਦੀ ਡੂੰਘਾਈ ਦਾ। ਇਹ ਸਾਰਾ ਅਸੀਂ ਸਾਰਾ ਸਾਡਾ ਲਿੰਕ ਐਵੀਡੈਂਸ ਬਹੁਤ ਸਾਡੀ ਇਹ ਅ, ਵੱਡੇ ਲੈਵਲ ਦੀ ਜਿਹੜੀ ਆ ਤਫਤੀਸ਼ ਅਸੀਂ ਕਰਨੀ ਆ। ਇਹਦੇ ਵਿੱਚ ਸਾਰਾ ਅਸੀਂ ਲਿੰਕ ਐਵੀਡੈਂਸ ਜੋੜ ਕੇ ਜਿਹੜੇ ਰਿਕਵਰੀਆਂ ਵੀ ਸਾਡੀਆਂ ਕਰਨ ਵਾਲੀਆਂ ਨੇ, ਤਾਂ ਜੋ ਦੋਸ਼ੀਆਂ ਨੂੰ ਜਿਹੜੀ ਆ ਸਖਤ ਸਜ਼ਾ ਦਵਾਈ ਜਾਵੇ।
ਤੇ ਹੁਣ ਰਿਕਵਰੀ ਹੋਈ ਕੋਈ ਇਹਦੇ ਵਿੱਚ ਕੁਛ?
ਹੁਣ ਕਰਾਂਗੇ ਜੀ, ਡਿਊਰਿੰਗ ਰਿਮਾਂਡ ਕਰਾਂਗੇ।
ਅੰਮ੍ਰਿਤਪਾਲ ਸਿੰਘ ਦੇ ਜਿਹੜਾ ਖਤਮ ਹੋਏਗਾ ਐਨਐਸਏ, ਉਹਨੂੰ ਵੀ ਲਿਆ ਜਾਏਗਾ?
ਵੇਖੋ, ਇਹਦੇ ਬਾਰੇ ਮੈਂ ਤੁਹਾਨੂੰ ਨਹੀਂ ਕਹਿ ਸਕਦਾ, ਤੁਹਾਨੂੰ ਆਪੇ ਪਤਾ ਲੱਗ ਜਾਣਾ।
ਇਹ ਅੰਮ੍ਰਿਤਪਾਲ ਦੇ ਸਾਥੀ ਨੇ ਸਾਰੇ ਜੀ ਇਹ?
ਹਾਂਜੀ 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 ਬਿਲਕੁਲ। ਇਹ ਐਫ ਆਈ ਆਰ ਦੇ ਵਿੱਚ ਉਨਤਾਲੀ ਬਟਾ
ਜਿਹੜਾ ਥਾਣੇ ਦਾ
ਇਹਦੇ ਵਿੱਚ ਅ, ਭਗਵੰਤ ਸਿੰਘ ਔਰ ਪ੍ਰਧਾਨ ਮੰਤਰੀ ਬਾਜੇਕੇ, ਗੁਰਮੀਤ ਸਿੰਘ ਗਿੱਲ ਬੁੱਕਣਵਾਲਾ, ਬਸੰਤ ਸਿੰਘ, ਸਰਬਜੀਤ ਸਿੰਘ ਕਲਸੀ, ਗੁਰਿੰਦਰਪਾਲ ਗੁਰੀ ਔਜਲਾ, ਕੁਲਵੰਤ ਸਿੰਘ ਧਾਰੀਵਾਲ ਤੇ ਹਰਜੀਤ ਸਿੰਘ ਚਾਚਾ ਸ਼ਾਮਲ।
ਸਰ, ਇਹ ਉਹੀ ਮਾਮਲੇ 'ਚ ਜਿਹੜੇ ਥਾਣੇ ਦੇ ਉੱਪਰ ਹਮਲਾ ਕੀਤਾ ਗਿਆ ਸੀ ਉਹਨਾਂ ਵੱਲੋਂ?
ਬਿਲਕੁਲ ਜੀ, ਬਿਲਕੁਲ ਬਿਲਕੁਲ।
पेश किए गए सात आदमियों को, क्या कहना चाहते हैं?
आज सात आदमी जो एनएसए से छूट के आए हैं, उनको उनतालीस नंबर एफआईआर में पेश किया गया है, जिनमें अ, बसंत सिंह जी, गुरमीत सिंह, अ, प्रधानमंत्री बाजोके, दलजीत कलसी और तीन जने थे जिनको आज पेश किया गया और चार दिन का पुलिस रिमांड इनको मिल गया।
तो क्या रिमांड में क्या हासिल होगा इनको?
देखो, इनकी जो प्ली थी कि इन्होंने मोबाइल रिकवर करने हैं, या अगर कोई हथियार यूज़ हुआ, वेपन यूज़ हुआ तो उनको रिकवर करना है, प्लस और पूछगिछ करनी है कि और और कौन इस शामिल था इसमें। तो
दो साल तो पहले डिब्रूगढ़ जेल में रह चुके हैं, तो आज दोबारा पेश करने आए तो उधर कोई रिमांड में कोई हासिल नहीं हुआ पहले?
जी। देखो, जो डिब्रूगढ़ में था वो तो उनकी एनएसए थी, वो अब ख़त्म हो गई है, अब उनतालीस नंबर में ही प्रोसीडिंग चलेंगी।
ਨੇ, ਜਿਨ੍ਹਾਂ ਚੋਂ ਬਸੰਤ ਸਿੰਘ ਜੀ, ਗੁਰਮੀਤ ਸਿੰਘ ਜੀ, ਦਲਜੀਤ ਕਲਸੀ ਜੀ, ਪ੍ਰਧਾਨ ਮੰਤਰੀ ਬਾਜੋਕੇ ਤੇ ਹੋਰ ਤਿੰਨ ਜਣੇ ਸੀਗੇ। ਪੁਲਿਸ ਵੱਲੋਂ ਰਿਮਾਂਡ ਦੀ ਸੱਤ ਦਿਨਾਂ ਦੀ ਡਿਮਾਂਡ ਕੀਤੀ ਗਈ ਸੀਗੀ, ਪਰ ਇਹਨਾਂ ਨੂੰ ਚਾਰ ਦਿਨਾਂ ਦਾ ਪੁਲਿਸ ਰਿਮਾਂਡ ਦਿੱਤਾ ਗਿਆ।
ਉਹ ਇੱਧਰ ਆਓ, ਵਕੀਲਾਂ ਦੀ ਬੈਠ।
ਤਾਂ ਇਸ ਤੋਂ ਇਲਾਵਾ ਹੋਰ ਕੀ ਕੁਝ ਅ, ਪੁਲਿਸ ਨੇ ਕਿਹਾ ਵੀ ਆਪਾਂ ਪੇਸ਼ ਕਰ- ਅ, ਇਹਨਾਂ ਕੋਲ ਬਰਾਮਦ ਕਰਨਾ ਜਾਂ ਕਿਸ ਕਿਸ ਤਰੀਕੇ ਦੀ ਰਿਮਾਂਡ ਮੰਗ?
ਦੇਖੋ, ਪੁਲਿਸ ਵੱਲੋਂ ਆਰਗੂਮੈਂਟਸ ਹੋਏ ਕਿ ਸਾਨੂੰ ਮੋਬਾਈਲ ਦੀ ਰਿਕਵਰੀ ਚਾਹੀਦੀ ਹੈ, ਜੇ ਕੋਈ ਉੱਥੇ ਹਥਿਆਰ ਯੂਜ਼ ਹੋਇਆ ਉਹਦੀ ਰਿਕਵਰੀ ਹੋਵੇ ਤੇ ਨਾਲ ਪੁੱਛਗਿੱਛ ਕੀਤੀ ਜਾਣੀ ਹੈ ਕਿ ਹੋਰ ਕੌਣ ਕੌਣ ਸ਼ਾਮਲ ਸੀਗਾ। ਹਾਂਜੀ, ਇਸ ਬੇਸ ਉੱਪਰ ਇਹਨਾਂ ਨੂੰ ਚਾਰ ਦਿਨਾਂ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਜੀ।
ਜੀ, ਇਹ ਸਿਰਫ ਅਜਨਾਲੇ ਵਾਲੇ ਮਾਮਲੇ 'ਚ ਹੀ ਲਿਆਂਦਾ ਗਿਆ ਜਾਂ ਹੋਰ ਵੀ ਕੋਈ ਇਹਨਾਂ ਦੇ ਮਾਮਲੇ?
ਨਹੀਂ, ਸਿਰਫ ਅਜਨਾਲੇ ਵਾਲਾ ਉਨਤਾਲੀ ਨੰਬਰ ਐਫ ਆਈ ਆਰ 'ਚ ਪੇਸ਼ ਕੀਤਾ ਗਿਆ ਜੀ।
ਠੀਕ ਹੈ।